ਜਿਹੜਾ ਅਸੀਂ ਪ੍ਰੋਗਰਾਮ ਇੱਥੋਂ ਸ਼ੁਰੂ ਕਰਦੇ ਹਾਂ, ਖਸਖਸ ਦੀ ਖੇਤੀ ਨੂੰ ਪ੍ਰਮੋਟ ਕਰਨ ਵਾਸਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਖਸਖਸ ਦੀ ਖੇਤੀ ਜਿਹੜੀ ਉਹਦੀ ਪ੍ਰਵਾਨਗੀ ਦਿਓ। ਉਹ ਆਹ ਵੇਖੋ, ਇਸ ਕਰਕੇ ਕਰ ਰਹੇ ਹਾਂ ਕਿ ਆਹ ਜਿਹੜੇ ਨਸ਼ੇ ਨੇ ਆਹ ਵਾਲੇ, ਆਹ ਜੇ ਵੇਖੋ ਟੀਕਾ ਲਾ ਰਿਹਾ ਹੈ ਤੇ ਆਹ ਜਿਹੜਾ ਟੀਕਾ ਲਾਉਣ ਸਾਰ ਉੱਥੇ ਹੀ ਰਹਿ ਗਿਆ ਹੈ। ਟੀਕਾ ਵਿੱਚੋਂ ਨਿਕਲੀ ਨਹੀਂ ਸਿਰਿੰਜ ਉਹਦੇ ਚੋਂ ਤੇ ਉਹ ਉੱਥੇ ਹੀ ਵਿਚਾਰਾ ਖਤਮ ਹੋ ਗਿਆ ਤੇ ਮਾਪਿਆਂ ਨੇ ਆ ਕੇ ਚੱਕਿਆ ਹੋਊਗਾ ਝਾੜੀਆਂ ਦੇ ਵਿੱਚੋਂ ਜਾਂ ਜਵਾਰ ਆ, ਆਹ ਟਾਂਡੇ ਵੇਖੋ ਜਵਾਰ ਦੇ ਦੇਖਦੇ ਪਏ, ਉਹਦੇ ਵਿੱਚ ਹੀ ਲੇਟ ਗਿਆ। ਅਸੀਂ ਕਹਿੰਦੇ ਵੀ ਇਹ ਬੰਦ ਕਰੋ। ਆਹ ਵੇਖੋ, ਆਹ ਜਿਹੜੇ ਨੇ, ਆਹ ਸਿਸਟਮ ਹੈ ਜਿਹੜਾ, ਇਹ ਸਰਕਾਰ ਤੋਂ ਮੰਗ ਕਰਦਾ ਵੀ ਇਹਨੂੰ ਚਲਾਓ।
ਇਹਨੂੰ ਚਲਾਓ।
ਇਹ ਚੱਲੇ ਔਰ ਮਾੜੇ ਨਸ਼ਿਆਂ ਤੋਂ, ਸਿੰਥੈਟਿਕ ਨਸ਼ੇ ਆ ਵੇਖੋ ਲਿਖਿਆ ਹੋਇਆ ਹੈ ਕਿ ਮੈਡੀਕਲ ਨਸ਼ੇ ਜਿਹੜੇ ਨੇ ਉਹਨਾਂ ਤੋਂ ਬਚਾਈਏ ਨੌਜਵਾਨਾਂ ਨੂੰ, ਬਚਾ ਕੇ ਤੇ ਜਿਹੜੀ ਆ ਖਸਖਸ ਦੀ ਖੇਤੀ ਹੈ ਉਹ ਲੈ ਕੇ ਆਈਏ। ਇਹ ਸਾਡੀ Bharti Kisaan Union ਦੀ ਮੰਗ ਆ ਸਰਕਾਰ ਤੋਂ। ਵਾਹਿਗੁਰੂ ਜੀ ਕਾ ਖਾਲਸਾ।
BKU Shadipur BKU Shadipur BKU Shadipur ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।